ਇਕੱਠੀਆਂ ਦਾ 1.20 ਹੈ ਜੀ, ਮਾਨਤਾਨ ਫੁੱਲ ਕਰ ਦਾਂਗੇ ਆਪਾਂ।
1 ਲੱਖ। ਮਾਨ ਤਾਨ ਫੁੱਲ ਬਾਈ ਕਹਿੰਦਾ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਚੈੱਕ ਪਾਸ ਆਪਦੀ ਚੈੱਕ ਕਰਵਾ ਕੇ ਬਾਈ ਕਹਿੰਦਾ ਲਿਜਾ ਸਕਦੇ ਹੋ, ਤਸੱਲੀ ਨਾਲ ਲਿਜਾ ਸਕਦੇ ਚੈੱਕ ਕਰਕੇ।
ਹਾਂਜੀ ਹਾਂਜੀ।
ਲੈ ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ। ਲਓ ਜੀ, ਬੰਨ ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ ਤੇ ਇੱਕ ਤੋਕੜ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਿਰੰਜਨ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹ ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਈ ਸੀ ਪਿਛਲੇ?
ਉਹ ਮੇਰੇ 5 ਮਿੰਟਾਂ 'ਚ ਹੋ ਗਏ, 15 10 ਮਿੰਟਾਂ 'ਚ, 15 'ਚ ਹੋ ਗਏ ਬਸ।
ਬਸ ਠੀਕ ਆ, ਆਪਣਾ ਪਹਿਲਾਂ ਪਾ ਗਏ ਸੀ ਨਾ ਹਨਾ?
ਇੱਕੋ ਹੀ ਬੰਦਾ ਲੈ ਗਿਆ ਦੋਨੇ ਹੀ, ਪਹਿਲਾਂ ਵਾਲੀਆਂ ਵੀ ਇੱਕੋ ਹੀ ਲੈ ਗਿਆ ਸੀ, ਹੁਣ ਵਾਲਾ ਵੀ ਇੱਕੋ ਹੀ ਲੈ ਗਿਆ ਸੀ।
ਠੀਕ ਆ, ਤੁਹਾਡਾ ਰੇਟ ਸਹੀ ਹੁੰਦੇ ਨਾ ਬਾਈ?
ਹਾਂਜੀ।
ਤੇ ਇਹਦਾ ਪਹਿਲਾਂ ਰੇਟ ਹੀ ਦੱਸ ਦਿਓ ਆਪਾਂ।
ਇਹਨਾਂ ਦੋਨਾਂ ਦਾ 1.20 ਆ ਜੀ, ਕੱਲੀ ਦਾ 62,000 ਆ ਇਹਦਾ।
ਹਾਂਜੀ, ਕੱਲੀ ਦਾ 62 ਆ।
5 ਮਹੀਨਿਆਂ ਦੀ ਗੱਭਣ ਆ।
ਕਿੰਨੇ ਟਾਈਮ ਦੀ ਗੱਭਣ?
5 ਮਹੀਨਿਆਂ ਦੀ।
5 ਮਹੀਨੇ ਦੀ। ਛੋਟੀ ਚੈੱਕ ਕਰਾਈ ਵੀ ਆ?
ਹਾਂ, ਸਾਡੀ ਚੈੱਕ ਕਰਾਈ ਵੀ, ਅਗਲਾ ਆਪਦੀ ਕਰਾ ਕੇ ਲੈ।
ਠੀਕ ਆ। ਤੇ ਦੁੱਧ ਕਿੰਨਾ ਦੱਸਿਆ?
ਹਾਂਜੀ। ਦੁੱਧ ਮੈਨੂੰ 4 ਕਿਲੋ ਕਹੇ, 3 ਕਿਲੋ ਇਹਦੇ ਥੱਲੇ।
ਇੱਕ ਟਾਈਮ ਮਿਲਦੀ ਆ।
ਹਾਂ, ਇੱਕ ਟਾਈਮ ਮਿਲਦੇ, ਜਦੋਂ ਮਰਜ਼ੀ ਚੋਲਾ।
ਠੀਕ ਆ। ਲੋ ਭਰਾ, ਇਹ ਹੈਗੀ ਹੈ ਗੱਭਣ ਤੋਕੜ, ਇੱਕ ਟਾਈਮ ਬਾਈ ਕਹਿੰਦਾ ਮਿਲਦੀ ਆ। ਤੇ ਚਾਟ ਪਾਲਾ ਤੇ ਅੱਖਾਂ ਦੇਖ ਸਕਦੇ ਹੋ ਲੀਲੀਆਂ ਚਿੱਟੀਆਂ ਦੋਨੇ, ਤੇ ਮੱਥੇ ਤੇ ਚਿੱਟਾਪਣ ਤੇ ਮੂੰਹ ਥੋੜਾ ਜਿਹਾ ਵੀ ਚਿੱਟਾਪਣ ਦਿਖਾਉਂਦਾ, ਠੀਕ ਹੈ ਨਾ। ਤੇ ਦੋਨੇ ਪੈਰ ਪਿਛਲੇ ਚਿੱਟੇ ਆ ਤੇ ਕੱਦ ਵੱਡ ਸੁੱਖ ਨਾਲ ਤੁਸੀਂ ਦੇਖ ਸਕਦੇ ਹੋ। ਤੋਰ ਦੋ ਭਰਾ, ਬਾਈ ਨੇ ਆਪਾਂ ਨੂੰ ਰੇਟ ਦੱਸਤਾ ਇਹਦਾ 62,000, ਠੀਕ ਹੈ ਜੀ। ਉਹਦਾ 58,000 ਜੇ ਕੱਲੀ ਕੱਲੀ ਲੈਣੀ ਆ। ਜੇ ਇਕੱਠੀਆਂ ਲੈਣੀਆਂ ਬਾਈ?
ਇਕੱਠੀਆਂ ਦਾ 1.20 ਹੈ ਜੀ, ਮਾਨਤਾਨ ਫੁੱਲ ਕਰ ਦਾਂਗੇ ਆਪਾਂ।
1 ਲੱਖ। ਮਾਨ ਤਾਨ ਫੁੱਲ ਬਾਈ ਕਹਿੰਦਾ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਚੈੱਕ ਪਾਸ ਆਪਦੀ ਚੈੱਕ ਕਰਵਾ ਕੇ ਬਾਈ ਕਹਿੰਦਾ ਲਿਜਾ ਸਕਦੇ ਹੋ, ਤਸੱਲੀ ਨਾਲ ਲਿਜਾ ਸਕਦੇ ਚੈੱਕ ਕਰਕੇ।
ਹਾਂਜੀ ਹਾਂਜੀ।
ਲੈ ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ। ਲਓ ਜੀ, ਬੰਨ ਦੋ। ਹਾਂਜੀ ਬਾਈ, ਇਹ ਦੂਜੀ ਝੋਟੀ ਦੀ ਜਾਣਕਾਰੀ ਦਿਓ ਜੀ। ਕਹਿਮਾ ਸੂਆ ਸੂਆ ਕੀ ਗੱਲਬਾਤ ਹੈ ਇਹਦੀ?
ਇਹਨੇ ਦੂਜੇ ਸੂਏ ਸੂਣਾ ਜੀ।
ਹਾਂਜੀ,
ਪਹਿਲੇ ਸੂਏ ਸੂਈ ਵੀ ਆ, ਇਹ ਲੋਹੜੀ ਵੇਲੇ ਦੀ ਸੂਈ ਵੀ, ਇਹਨੂੰ ਸਾਲ ਹੋ ਗਿਆ ਹੁਣ ਅਗਲਾ, ਇੱਕ ਮਹੀਨਾ ਘੱਟ ਆ।
ਠੀਕ ਆ, ਠੀਕ ਆ,
ਹੁਣੀ ਇਹ ਬੋਲੀ ਆ, ਇਹਨੂੰ ਇੱਕ ਮਹੀਨਾ ਹੋ ਗਿਆ ਨਵੀਂ ਹੋਈ ਨੂੰ।
ਠੀਕ ਆ ਭਰਾ। ਇਹਨੂੰ ਦੁਬਾਰੇ ਬੋਲੀ ਨਹੀਂ, ਮੰਨ ਕੇ ਚੱਲ 40 ਕੁ ਦਿਨਾਂ ਦੇ ਚੈੱਕ ਹੁੰਦੀ ਆ।
ਹਾਂਜੀ, ਦੁਬਾਰੇ ਇਹ ਬੋਲੀ ਨਹੀਂ। ਹਾਂ, 40 ਦਿਨਾਂ ਦੀ ਚੈੱਕ ਕਰਾ ਲਿਆ ਅਗਲਾ, ਤੇ ਆਪਾਂ ਹੁਣ ਇਹਨੂੰ ਮਹੀਨਾ ਕਹਿ ਕੇ ਦਿੰਦੇ ਹਾਂ, ਭਾਵੇਂ ਫੰਡਰ ਮੰਨ ਕੇ ਲੈ ਜਾਏਗਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ ਠੀਕ ਆ, ਗੱਲ ਸਹੀ ਹੈ ਫਿਰ, ਕਿਉਂਕਿ 10-15 ਦਿਨ ਕਿਹਨੇ ਦੇਖਿਆ ਨਾ।
ਹਾਂਜੀ ਹਾਂਜੀ ਹਾਂਜੀ।
ਲੋ ਭਰਾ, ਪਹਿਲਾਂ ਨਾ ਸੂਆ ਤੇ ਬਾਈ ਕਹਿੰਦਾ ਹੁਣ ਟੀਕਾ ਭਰਾਇਆ ਵਾ।
ਲੋਹੜੀ ਵੇਲੇ ਦੀ ਸੂਈ ਵੀ ਇਹ ਆ, ਲੋਹੜੀ ਵੇਲੇ ਸਾਲ ਹੋ ਜੂ ਇਹਨੂੰ, ਦੂਜੇ ਸੂਏ ਸੂਣਾ ਇਹਨੇ।
ਠੀਕ ਆ। ਲੋ ਭਰਾ, ਫੇਸ ਫੂਸ ਬਿਊਟੀ ਚੈੱਕ ਕਰ ਸਕਦੇ ਹੋ, ਪਹਿਲਾ ਸੂਆ। ਤੇ ਤੋਰ ਦੋ ਭਰਾ। ਦੁੱਧ ਕਿੰਨਾ ਭਰਾ ਇਹਦੇ ਬੈਠਾ?
ਇਹਦੇ ਥੱਲੇ 3 ਕਿਲੋ ਇੱਕੇ ਵੇਲੇ ਇਹ ਮਿਲਦੀ ਆ।
ਇੱਕੇ ਵੇਲੇ ਮਿਲਦੀ ਭਰਾ, ਠੀਕ ਹੈ ਨਾ।
ਕੋਈ ਝੂਠ ਨਹੀਂ, ਕੋਈ ਤੂਫਾਨ ਨਹੀਂ ਇਹਦੇ 'ਚ ਗੱਲ 'ਚ। ਬਾਈ ਜਿੰਨੀ ਗੱਲ ਕਰਦਾ ਉਨੀ ਕਰਦਾ ਪੂਰੀ, ਤੇ ਰੇਟ ਦੀ ਵੀ ਬਿਲਕੁਲ ਜਾਇਜ਼ ਕਰਦਾ ਬਾਈ, ਘੱਟ ਮਾਰਜਨ ਤੇ ਹੀ ਦੇ ਦਿੰਦਾ ਭਰਾ ਰੇਟ ਇਹ, ਠੀਕ ਹੈ ਨਾ। ਮਾਲ ਵੀ ਬਾਈ ਦਾ ਪਹਿਲੇ ਦੂਜੇ ਤੀਜੇ ਫੋਨ ਤੇ ਵਿਕ ਜਾਂਦਾ ਹਨਾ ਬਾਈ?
ਹਾਂਜੀ ਹਾਂਜੀ।
ਲਓ ਭਰਾ, ਲਓ ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੇ ਝੋਟੀ ਆ ਭਰਾ, ਜੇ ਕਿਸੇ ਨੇ ਲੈ ਕੇ ਆਣੀ ਆ, ਬਾਕੀ ਤੁਹਾਡੀ ਕਿਸਮਤ ਆ ਹਨਾ। ਤੇ ਬਾਈ ਕਹਿੰਦਾ ਇੱਕ ਮਹੀਨਾ ਹੋ ਗਿਆ ਟੀਕਾ ਭਰਾ ਇਹਨੂੰ। ਬਾਈ ਦਾ ਵੀ ਵਪਾਰ ਦਾ ਕੰਮ ਆ ਬਾਈ, ਜਿਹੋ ਜਿਹਾ ਕੁਛ ਅਗਲਾ ਕੁਛ ਦੱਸਦਾ ਉਹੋ ਜਿਹਾ ਕੁਛ ਦੱਸਤਾ ਬਾਈ ਨੇ। ਬਾਈ ਨੇ ਖਾਲੀ ਕਹਿ ਕੇ ਦੇਣੀ ਆ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਬਾਈ ਹੋਰ ਮਾੜਾ ਮੋਟਾ ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂ, ਫੋਲੋ ਕਰ ਦੂੰਗਾ ਜੀ।
ਦੋਨਾਂ 'ਚ ਇਕੱਠੇ ਲੈ ਕੇ?
ਹਾਂਜੀ ਹਾਂਜੀ।
ਠੀਕ ਆ। ਲੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਭਰਾ ਬਣ ਕੇ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.